ਬਹੁਤ ਵਧੀਆ ਕੀਤਾ ਉਹਨੇ kangana ranaut ਦੇ ਥੱਪੜ ਮਾਰ ਕੇ।
ਉਹਨਾਂ ਦੇ ਤੇ ਥੱਪੜ ਮਾਰਿਆ, ਉਹ ਜੁੱਤੀਆਂ ਵੀ ਨਾਲ ਮਾਰਨੀਆਂ ਚਾਹੀਦੀਆਂ ਸੀ।
बहुत बढ़िया किया जी, और बजने चाहिए थे।
किसानों के लिए इतना बोल के गई, तब उसको गद्दार किसी ने नहीं कहा। आज सरदारनी ने एक ने उसने कुछ को बोल दिया तो उसको गद्दार बोल दिया।
ਜਿਹਦੇ ਸਰਦਾਰ ਦੇ ਪੱਗ ਬੰਨੀ ਉਹਨੂੰ ਕਹਿੰਦੇ ਆ ਅੱਤਵਾਦੀ ਆ। ਇਹ ਅੱਤਵਾਦੀ ਲੰਗਰ ਲਾਉਂਦੇ ਆ।
ਉਗਰਵਾਦ ਤਾਂ ਇਹਨਾਂ ਨੇ ਆਪ ਫੈਲਾਇਆ। ਇਹ ਜਿਹੜੇ ਬੀਜੇਪੀ ਦੇ ਨੇ, ਉਗਰਵਾਦ ਤਾਂ ਇਹ ਨੇ।
ਤੁਹਾਨੂੰ ਨਹੀਂ ਪਤਾ, ਕਿਸੇ ਗੱਲ ਦਾ ਚੱਜ ਨਹੀਂ ਹੈਗਾ ਤੇ ਬੰਦੇ ਨੂੰ ਮੂੰਹ ਨਹੀਂ ਖੋਲਣਾ ਚਾਹੀਦਾ। ਹੁਣ ਮੂੰਹ ਖੋਲ ਲਿਆ ਤੇ ਫਿਰ ਹੁਣ ਚਪੇੜ ਪਈ ਆ, ਬੰਦੇ ਦਾ ਪਿਆਰ ਮਿਲੇ, ਤੁਹਾਨੂੰ ਝੇਲਣਾ ਪਊਗਾ।
ਉਹਨੇ ਆਪਣੀ ਜ਼ਬਾਨ ਕਰਕੇ ਖਾਧਾ, ਉਹਦੀ ਬੋਲਬਾਣੀ ਗਲਤ ਹੈ।
मैडम, वो तो पब्लिसिटी स्टंट है, ये हेडलाइन में रहते ज़्यादा।
नमस्कार, मैं कृतिका शर्मा स्वागत करती हूँ आपका आपके अपने चैनल vasda punjab tv पर। हाल ही में हिमाचल के मंडी इलाके से kangana ranaut ने जीत हासिल करी है। इसी सिलसिले में वो चंडीगढ़ से दिल्ली जा रही थी, लेकिन chandigarh airport पे चेक इन के दौरान उन्हें एक CISF जवान kulwinder kaur से थप्पड़ पड़ा। तो आइए जानते हैं इस पर लोगों की राय। अभी हाल ही में CISF जवान kulwinder kaur ने kangana ranaut को एयरपोर्ट पे थप्पड़ मारा, तो उस पर आपकी क्या राय है?
बहुत बढ़िया किया जी, और बजने चाहिए थे। ਅਸੀਂ ਉਹ ਲੜਕੀ ਕੇ ਸਾਥ ਖੜੇ ਹਾਂ, ਸਾਡੀ ਨੌਜਵਾਨ ਧੀ ਹੈ ਪੰਜਾਬ ਕੀ। ਹਮ ਜਿਤਨੇ ਸਾਡੇ ਸਿੱਖਾਂ ਨੂੰ ਮੰਦਾ ਚੰਗਾ ਬੋਲੇਗਾ ਤਾਂ ਚਪੇੜ ਖਾਏਗਾ ਹੀ ਖਾਏਗਾ। ठीक है जी, उसका तो बहुत बहादुरी वाला नाम किया उसने, बहुत बढ़िया किया। ਅਸੀਂ ਸਾਥ ਖੜੇ ਹਾਂ ਜਿਤਨੇ ਪੰਜਾਬੀ ਸਿੱਖ ਭਾਈਚਾਰਾ ਸਾਡਾ, ਸਾਨੂੰ ਉਹ ਮਤਲਬ ਇੱਦਾਂ ਅੱਤਵਾਦੂ ਖਾੜਕੂ ਦੱਸੂਗਾ ਤਾਂ ਚਪੇੜ ਖਾਏਗਾ ਜੀ।
अब अंकल, अभी kangana ranaut ने हाल ही में एक अपना स्टेटमेंट भी दिया है कि जो पंजाब में जो उग्रवादी और आतंकवादी बढ़ रहा है उसको लेकर वो काफ़ी ज़्यादा कंसर्न है, तो आपका उस पर क्या कहना है?
ਦੇਖੋ, ਉਹਨੂੰ ਕੱਲੀ ਨੂੰ ਕੋਈ ਉਗਰਵਾਦੀਆਂ ਤੋਂ ਖਤਰਾ ਹੋਊਗਾ? ਕੋਈ ਸਾਡੇ ਸਿੱਖ ਭਾਈਚਾਰਾ ਦਾ ਕੋਈ ਉਗਰਵਾਦੀ ਹੈ ਨਹੀਂਗਾ। ਇਹਦਾ ਸਾਰਾ ਕਿਸਾਨੀ ਨਾਲ ਜੁੜਿਆ। ਕਿਸਾਨੀ ਆ, ਦੇਖੋ ਬੈਠੇ ਮਿਹਨਤ ਕਰਦੇ ਪਏ ਆਪਣੀ। ਉਹਨੂੰ ਇਕੱਲੇ ਨੂੰ ਪਰੇਸ਼ਾਨੀ ਆ ਰਹੀ ਆ, ਇਕੱਲੇ ਨੂੰ ਪਰੇਸ਼ਾਨੀ ਆ ਤੇ ਉਹ ਆਪਣਾ ਅਸਤੀਫਾ ਦੇ ਕੇ ਆਪਦੇ ਘਰੇ ਬਹਿ ਜਾਵੇ। ਆਪਦੇ ਸਿਕਿਉਰਿਟੀ ਗਾਰਡ ਆਪਦੇ ਜਿਹੜੇ ਇੰਨੇ ਲਈ ਫਿਰਦੀ ਆ ਲਕੈਨੇ ਨਾਲ, ਤੇ ਹਟਾ ਦੇਵੇ, ਹਟਾ ਕੇ ਆਪਣੇ ਘਰੇ ਬੈਠ ਜਾਵੇ। ਸਾਡਾ ਤਾਂ ਇਹੀ ਕਹਿਣਾ ਹੈ ਜੀ ਵੀ ਆਪਦਾ ਘਰੇ ਬੈਠ ਜਾਵੇ ਜੇ ਜ਼ਿਆਦਾ ਖਤਰਾ ਉਹਨੂੰ। ਹਾਂ, ਸਾਡੀ ਸਿੱਖ ਭਾਈਚਾਰਾ, ਸਾਡੇ ਨੌਜਵਾਨ ਧੀ ਆ, ਸਾਡੇ ਪੰਜਾਬ ਦੀ ਧੀ ਆ, ਸਾਡਾ ਜਿਤਨਾ ਸਿੱਖ ਭਾਈਚਾਰਾ ਸਾਰਾ ਨਾਲ ਖੜਾ ਉਹਦੇ ਬਰੋਬਰ ਖੜੇ ਹਾਂ ਅਸੀਂ, ਕੋਈ ਦਿੱਕਤ ਨਹੀਂ।
कि आप बताइए कि आपकी क्या राय है इस पर?
ਨਹੀਂ, ਬਹੁਤ ਵਧੀਆ ਕੀਤਾ ਜੀ। ਹਰ ਕੁੜੀ ਦਾ ਇਹੀ ਧਰਮ ਬਣਦਾ, ਜੇ ਕਿਤੇ ਮਾਂ ਧੀ ਨੂੰ ਮਾੜਾ ਚੰਗਾ ਕਿਹਾ ਜਾਂਦਾ, ਉਹਨਾਂ ਦੇ ਤੇ ਥੱਪੜ ਮਾਰਿਆ, ਉਹ ਜੁੱਤੀਆਂ ਵੀ ਨਾਲ ਮਾਰਨੀਆਂ ਚਾਹੀਦੀਆਂ ਸੀ। ਹਾਂ, ਹੋਰ ਦੱਸੋ, ਹੋਰ ਉਹਦੇ ਬਾਰੇ ਕੀ ਦੱਸਣਾ?
ਹਾਂਜੀ, ਜਿਵੇਂ ਉਹਨੇ ਸਟੇਟਮੈਂਟ ਵੀ ਦਿੱਤੀ ਆ ਕਿ ਪੰਜਾਬ 'ਚ ਉਹਨੂੰ ਲੱਗਦਾ ਕਿ ਜਿਵੇਂ ਉਗਰਵਾਦੀ ਔਰ ਆਤੰਕਵਾਦ ਵੱਧ ਰਿਹਾ ਹੈ ਉਹਨੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹ ਬਾਰੇ?
ਉਗਰਵਾਦ ਤਾਂ ਇਹਨਾਂ ਨੇ ਆਪ ਫੈਲਾਇਆ। ਇਹ ਜਿਹੜੇ ਬੀਜੇਪੀ ਦੇ ਨੇ, ਉਗਰਵਾਦ ਤਾਂ ਇਹ ਨੇ। ਅੱਜ ਤੱਕ ਗੁਜਰਾਤ ਜਿਹੜਾ ਵਾ, ਉਹਨਾਂ ਦੇ ਵਿੱਚੋਂ ਕੋਈ ਸ਼ਹੀਦ ਗਿਣਿਆ ਗਿਆ? ਪੰਜਾਬ, ਬਿਹਾਰ, ਸਾਰਾ ਹਿੰਦੁਸਤਾਨ ਦੀਆਂ ਸਟੇਟਾਂ ਵਿੱਚ ਸ਼ਹੀਦ ਨੇ। ਇਹ ਕਿਉਂ ਗੁਜਰਾਤ ਆ? ਅੰਗਰੇਜ਼ ਇਹਨਾਂ ਨੇ ਵਾੜੇ, ਇੱਥੇ ਆ ਕੇ ਪੰਜਾਬ ਨੂੰ ਬਦਨਾਮ ਕਰਦੇ ਆ।
ਬਾਕੀ ਉਗਰਵਾਦੀ ਸਾਨੂੰ ਜਿਤਨੇ ਉਹ ਹੈਗੀ ਆ, ਉਹ ਕਹਿੰਦੀ ਉਗਰਵਾਦੀ ਦੱਸਦੀ ਸਿੱਖਾਂ ਨੂੰ, ਉਹਨੂੰ ਕਹੇ ਤੂੰ ਉਗਰਵਾਦੀ ਦਿਖਾਓ ਤਾਂ ਸਹੀ ਹੈ ਕਿੱਥੇ। ਉਗਰਵਾਦੀ ਜੇ ਹੈਗੇ ਤਾਂ ਦਿਖਾ ਦੇਵੇ ਉਹ ਆ ਕੇ। ਉਹ ਨਜਾਇਜ਼ ਥੋੜ੍ਹੀ ਕਹੀ ਜਾਊਗੀ ਕਿ ਉਗਰਵਾਦੀ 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 ਦਿਖਾਉਣ ਵੀ ਨਾ ਕਿਸੇ ਨੂੰ। ਉਗਰਵਾਦੀ ਐਦਾਂ ਨਹੀਂ ਬਣ ਹੁੰਦਾ, ਇਹੋ ਜਿਹਿਆਂ ਦੇ ਨੇਤਿਆਂ ਤੋਂ ਹੀ ਮਤਲਬ ਬਣਦੇ ਨੇ ਉਗਰਵਾਦੀ। ਜੇ ਪਰੇਸ਼ਾਨ ਕਰਨਗੇ ਤੇ ਉਗਰਵਾਦੀ ਵਿਚਾਰੇ ਕਿੱਥੋਂ ਬਣਨਗੇ ਉਹ? ਕਿਉਂਕਿ ਸਾਰੇ ਕਿਸਾਨੀ ਆਪਣੇ ਜੁੜੇ ਨੇ ਵਿਚਾਰੇ, ਮਿਹਨਤ ਕਰਕੇ ਖਾਣ ਵਾਲੇ ਬੰਦੇ ਆ। ਜਿਤਨੇ ਵਿਚਾਰੇ ਉੱਥੇ ਅੰਦੋਲਨ ਤੇ ਬਹਿੰਦੇ ਰਹੇ, ਕਿੰਨੇ ਧੱਕੇ ਹੋਏ, ਕੀ ਕੁਛ ਹੋਇਆ, ਸਾਰੀ ਪਬਲਿਕ ਵਾਸਤੇ ਲੜਦੇ ਰਹੇ ਨੇ। ਪਬਲਿਕ ਵਾਸਤੇ ਲੜਨ ਵਾਸਤੇ ਅੱਜ ਵੀ ਤਿਆਰ ਬੈਠੇ ਆ, ਕੋਈ ਗੱਲ ਨਹੀਂ। ਕੰਗਣਾ ਜੀ ਨੂੰ ਕਹ ਲਾ ਜ਼ੋਰ ਜਿੱਥੇ ਤੱਕ ਲੱਗਦਾ ਤੂੰ ਆਪਣਾ, ਬਾਕੀ ਸਾਡੀ ਸਿੱਖ ਧੀ ਆ ਉਹ, ਸਾਡੇ ਪੰਜਾਬ ਦੀ ਆ, ਅਸੀਂ ਖੜ੍ਹੇ ਆ ਨਾਲ, ਸਭ ਸਿੱਖ ਭਾਈਚਾਰਾ ਨਾਲ ਉਹਦੇ।
जो भी किया उसने ठीक किया। देखो, अपनी ड्यूटी पे थी, उसका फ़र्ज बनता था। उसने जो उसको बोला डॉक्यूमेंट्स दिखाने के लिए, उसने नहीं दिखाए, तो वो अपने आप को क्या समझती है कि मैं पंजाब की वो हूँ, इसलिए उसने थप्पड़ मारा। बहुत अच्छा करा। अब आप हम सरदारों को गद्दार कह रहे हैं, क्या कह रहे हैं? तो सरदार जो दुख में खड़े हुए हैं तो अच्छे हैं, अगर जो उसने थप्पड़ मार दिया तो गद्दार कह दिया। जब वो किसान बैठे हुए थे, किसानों के लिए इतना बोल के गई, तब उसको गद्दार किसी ने नहीं कहा। आज सरदारनी ने एक ने उसने कुछ को बोल दिया तो उसको गद्दार बोल दिया। ये जो भी किया गलत किया उन्होंने। सरकार को ऐसे नहीं करना चाहिए उसके साथ।
मैम, हाल ही में kangana ranaut का एक स्टेटमेंट भी आया है कि उनका कहना है कि पंजाब में जो आतंकवाद और उग्रवाद बढ़ रहा है उसको लेकर वो काफ़ी ज़्यादा कंसर्न है, तो आपका क्या कहना है इस पर?
हाँ, उनकी वजह से ही हो रहा है। कोई आतंकवादी नहीं है, ये बना रहे हैं, खुद बना रहे हैं। जब सरदार काम आते हैं तो अच्छे हैं, हैं? जब ये कोरोना के वक्त में किसने लंगर डाला, किसने खिलाया लंगर? सब इन्होंने खिलाया ना, संगत ने खिलाया। आज वो गद्दार हो गए हैं। अब उसको थप्पड़ पड़ गया तो वो बहुत कुछ बोलेगी, क्योंकि उस पर बीत रही है ना। जब हम में बीतती है तो कोई नहीं पूछता, जब उस पर बीत रही है तो वो बोल रही है। ये जो भी कर रही है वो गलत बोल रही है। इसका आज नहीं कल उसको रिजल्ट मिलेगा।
ਬੰਦੇ ਨੂੰ ਜਿਸ ਵੇਲੇ ਕੋਈ ਨਵਾਂ ਨਵਾਂ ਕੰਮ ਕਰਨਾ ਚਾਹੀਦਾ ਹੈ ਨਾ, ਮੀਡੀਆ ਦਾ ਕੰਮ ਹੈ ਪੁੱਛਣਾ, ਉਹ ਪੁੱਛਦੀ ਹੈ। ਅਗਰ ਤੁਹਾਨੂੰ ਨਹੀਂ ਪਤਾ, ਕਿਸੇ ਗੱਲ ਦਾ ਚੱਜ ਨਹੀਂ ਹੈਗਾ ਤੇ ਬੰਦੇ ਨੂੰ ਮੂੰਹ ਨਹੀਂ ਖੋਲ੍ਹਣਾ ਚਾਹੀਦਾ, ਬੰਦੇ ਨੂੰ ਮੂੰਹ ਨਹੀਂ ਖੋਲ੍ਹਣਾ ਚਾਹੀਦਾ। ਹੁਣ ਮੂੰਹ ਖੋਲ੍ਹ ਲਿਆ ਤੇ ਫਿਰ ਹੁਣ ਚਪੇੜ ਪਈ ਆ, ਬੰਦੇ ਦਾ ਪਿਆਰ ਮਿਲੇ, ਤੁਹਾਨੂੰ ਝੇਲਣਾ ਪਊਗਾ।
तो आपको लगता है कि जो kulwinder kaur जी ने किया वो बिल्कुल सही किया?
ਉਹ ਵੀ ਠੀਕ ਨਹੀਂ ਹੈ, ਮੈਂ ਨਹੀਂ ਕਹਿੰਦਾ ਉਹ ਠੀਕ ਕੀਤਾ, ਲੇਕਿਨ ਬੰਦੇ ਦੇ ਦਿਲ ਤੇ ਲੱਗੀ ਨਾ, ਤੇ ਬੰਦੇ ਦੇ ਦਿਲ ਤੇ ਲੱਗੂਗੀ ਤੇ ਫਿਰ ਆਮ ਬੰਦਾ ਕੀ ਹੁੰਦਾ ਹੈ? ਮੀਡੀਆ ਬੰਦਾ ਸਿਆਣਾ ਬੰਦਾ ਹੁੰਦਾ, ਵੇਖ ਕੇ ਕੰਮ ਕਰਦਾ ਹੈ। ਆਮ ਪਬਲਿਕ ਦਾ ਕੀ ਮਤਲਬ ਹੈ? ਆਮ ਪਬਲਿਕ ਨੂੰ ਬੁਰਾ ਲੱਗਿਆ, ਉਹਨੇ ਮਾਰ ਦਿੱਤੀ ਚਪੇੜ, ਲੇਕਿਨ ਉਹਨੇ ਵੀ ਠੀਕ ਨਹੀਂ ਕੀਤਾ ਉਹਨੇ।
सर, अभी हाल ही में ना kangana ranaut का एक स्टेटमेंट आया है कि पंजाब में उग्रवाद और आतंकवाद काफ़ी ज़्यादा बढ़ रहा है, जिसको लेकर वो परेशान है, तो आपकी इस पर क्या राय है?
ਉਹ ਪਰੇਸ਼ਾਨੀ ਦਾ ਕੀ ਮਤਲਬ ਹੈ? ਤੁਸੀਂ ਕੁਝ ਵੀ ਮੂੰਹ ਚੋਂ ਕੱਢ ਦਿਓਗੇ। ਪਹਿਲੇ ਉਹਦਾ ਐਕਸਪੀਰੀਅੰਸ ਕਰੋ, ਤੁਸੀਂ ਸਰਕਾਰ ਵਿੱਚ ਆਏ ਹੋ, ਪਹਿਲੇ 2, 4, 6 ਮਹੀਨੇ, ਸਾਲ ਵੇਖੋ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੁਹਾਨੂੰ ਪੰਜਾਬ ਬਾਰੇ ਕੀ ਪਤਾ? ਪੰਜਾਬ ਬਾਰੇ ਕੁਝ ਪਤਾ ਹੈ? ਵੀ ਪਹਿਲੇ ਪਤਾ ਕਰੋ ਕੀ ਹੈ, ਕੀ ਸੱਚਾਈ ਵੇਖੋ, ਉੱਥੇ ਜਾ ਕੇ ਵੇਖੋ ਕੀ ਹੈ ਕੀ ਨਹੀਂ। ਖਾਲੀ ਮੂੰਹ ਚੋਂ ਗੱਲ ਕੱਢ ਦਿੱਤੀ। ਮੀਡੀਆ ਪਰਸਨ ਤੁਹਾਨੂੰ ਕਿਸੇ ਨੇ ਜਵਾਬ ਪੁੱਛਿਆ, ਤੁਸੀਂ ਆ ਕੇ ਜੋ ਮਰਜ਼ੀ ਮੂੰਹ ਚੋਂ ਕੱਢ ਦਿੱਤਾ। ਘੱਟ ਘੱਟ ਬੰਦੇ ਨੂੰ ਸੋਚਣਾ ਕਰਨਾ ਚਾਹੀਦਾ, ਤਾਂ ਫਿਰ ਗੱਲ ਕਰਨੀ ਚਾਹੀਦੀ।
ਬਹੁਤ ਵਧੀਆ ਕੀਤਾ ਉਹਨੇ kangana ranaut ਦੇ ਥੱਪੜ ਮਾਰ ਕੇ।
ਬਹੁਤ ਵਧੀਆ ਕੰਮ ਕੀਤਾ। ਮੈਂ ਉਹਨੂੰ ਬਿਲਕੁਲ ਉਹਦੇ ਨਾਲ ਆ, ਸਾਰਾ ਪੰਜਾਬ ਉਹਦੇ ਨਾਲ ਆ। ਬਹੁਤ ਕਮੈਂਟ ਉਹਨੂੰ ਆ ਰਹੇ ਆ, ਬਹੁਤ ਸ਼ਾਬਾਸ਼ ਦੇ ਰਹੇ ਆ। ਜੋ ਗਲਤ ਬੋਲਦੀ ਸੀ ਪੰਜਾਬੀਅਤ ਤੇ ਪੰਜਾਬੀ ਬਾਰੇ, ਉਹ ਬਹੁਤ ਗਲਤ ਸ਼ਬਦ ਬੋਲਦੀ ਸੀ, ਬਹੁਤ ਵਧੀਆ ਕੀਤਾ ਉਹਨੇ।
ਜਿਵੇਂ सर, अभी kangana ranaut ने ना हाल ही में ये भी बोले कि पंजाब में उग्रवाद और आतंकवाद काफ़ी ज़्यादा बढ़ रहा है, उसको लेकर वो काफ़ी ज़्यादा कंसर्न है, उस पर आप क्या कहना चाहोगे?
ਜੋ ਪੰਜਾਬੀ ਆਪਣਾ ਹੱਕ ਮੰਗਦਾ, ਉਹਨੂੰ ਉਗਰਵਾਦ ਕਹਿ ਦਿੰਦੇ ਆ। ਜੇ ਰਾਸ਼ਟਰਵਾਦ ਬਣਾਉਣਾ, ਉਹ ਰਾਸ਼ਟਰਵਾਦ ਬਣਾ ਸਕਦੇ ਆ, ਪੰਜਾਬੀ ਆਪਣਾ ਹੱਕ ਨਹੀਂ ਮੰਗ ਸਕਦਾ। ਕਿਸਾਨ ਆਪਣੇ ਹੱਕਾਂ ਲਈ ਮੰਗ ਕਰਦੇ ਆ, ਉਹ ਅੱਤਵਾਦੀ ਹੋ ਗਏ, ਉਹ ਉਗਰਵਾਦੀ ਹੋ ਗਏ। ਇਹ ਬਸ
ਕਿਸਾਨ ਬਾਰੇ?
ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ, ਉਹ ਆਪਦੀ ਮੰਗਾਂ ਲੈ ਕੇ ਹਟਣਗੇ।
देखो जी, राय ये है कि उन्होंने जवान के जो जिन्होंने थप्पड़ मारा था, वो जो किसान बैठे थे उनके अंदर उनकी माँ भी बैठी हुई थी, उन्होंने गलत बोला, गलत भाषा का इस्तेमाल किया, तो उनके दिमाग में वही चल पड़ा उनके, इस करके उन्होंने थप्पड़ मारा। हाँ जी।
तो आपको क्या लगता है कि CISF जवान कुलविंदर जी ने सही किया या गलत किया?
सही किया जी, सही किया।
अभी हाल ही में kangana ranaut ने एक स्टेटमेंट पास किया है कि पंजाब में उग्रवाद और आतंकवाद जो बढ़ रहा है उसको लेकर वो काफ़ी ज़्यादा कंसर्न है।
ये गलत बात है जी, ये गलत बात है।
तो इस पर
ये कोई आतंकवाद कोई उग्रवाद नहीं है जी। आज से देखो जी, आज हमें 35 साल हो गया रहते को, 35 साल पहले ये सब बातें थी, अब कुछ नहीं है, कोई उग्रवाद कोई कुछ नहीं है।
ਕਿ ਮੈਂ ਤਾਂ ਇਹ ਕਹਿ ਰਿਹਾ ਕਿ ਕੰਗਣਾ ਉਹ ਕਹਿ ਰਹੇ ਆ ਕਿ ਅੱਤਵਾਦ ਆ, ਜਾਂ ਤਾਂ ਹੁਣ ਥੱਪੜ ਦੀ ਗੱਲ ਆ, ਆਪਣੇ ਥੱਪੜ ਤੱਕ ਰੱਖੇ ਨਾ। ਪੰਜਾਬ ਉਹ ਚੰਡੀਗੜ੍ਹ 'ਚ ਥੱਪੜ ਵੱਜਿਆ ਵਾ, ਪੰਜਾਬ 'ਚ ਦੱਸੋ ਕਿਹੜਾ ਅੱਤਵਾਦ ਆਇਆ ਹੋਇਆ ਵਾ? ਜਾਂ ਤਾਂ ਹੋਵੇ ਉਹਨੇ ਚੱਲ ਮੰਨਦੇ ਆ ਸਰਕਾਰੀ ਅਫਸਰ ਦੀ ਕੋਈ ਰਫਲ ਤਾਣਤੀ ਹੋਵੇ, ਉਹਨੇ ਗੋਲੀ ਮਾਰਤੀ ਹੋਵੇ, ਫੇਰ ਕਹਿੰਦੇ ਆ। ਇਹਦੇ ਥੱਪੜ ਤੇਰੇ ਆਪ ਵੱਜਿਆ, ਤੇਰੇ ਥੱਪੜ ਆ, ਉਹਦੇ 'ਚ ਅੱਤਵਾਦ ਦਾ ਦੱਸ ਕੀ ਰੌਲਾ ਵਾ, ਇਹਦੇ 'ਚ ਕੀ ਗੱਲ, ਅੱਤਵਾਦ ਕਿੱਥੋਂ ਆ ਗਿਆ? ਜਾਂ ਅੱਤਵਾਦ ਦੱਸੋ।
कंसर्न है।
मैडम वो तो पब्लिसिटी स्टंट है, ये हेडलाइन में रहते ज़्यादातर। आपको पता ना, मोदी के साथ पहले शुभ सिंगर था जो, उनके साथ भी उनकी कंट्रोवर्सी चल रही थी। ये सब पब्लिसिटी स्टंट है वो तो।
ਉਹਨੇ ਆਪਣੀ ਜ਼ਬਾਨ ਕਰਕੇ ਖਾਧਾ, ਉਹਦੀ ਬੋਲਬਾਣੀ ਗਲਤ ਹੈ। ਜਿਹੜਾ ਬਾਰ ਬਾਰ ਕਹਿੰਦੀ ਪੰਜਾਬ 'ਚ ਅੱਤਵਾਦ ਹੈ ਜਾਂ ਕਿਸਾਨਾਂ ਬਾਰੇ ਬੋਲਿਆ ਉਹਨੇ ਮਾੜਾ ਚੰਗਾ, ਵੀ ਉਹ ਜਿਹੜੀ ਲੇਡੀਜ਼ ਉੱਥੇ ਬੈਠੀਆਂ ਨੇ ਵੀ ਉਹ ਦਿਹਾੜੀ ਤੇ ਗਈਆਂ ਨੇ, ਵੀ ਆਪਣਾ ਹੱਕ ਮੰਗਣਾ ਵੀ ਗਲਤ ਹੈ। ਤੇ ਇਹ ਕਹਿੰਦੀ ਵੀ ਪੰਜਾਬ 'ਚ ਅੱਤਵਾਦ ਆ, ਵੀ ਉਹਨੇ ਕਿਹੜਾ ਅੱਤਵਾਦ ਦੇਖਿਆ ਪੰਜਾਬ ਦੇ ਵਿੱਚ, ਕਿਹੜੀ ਜਗ੍ਹਾ ਗੋਲੀ ਚੱਲੀ ਹੈ? ਅੱਤਵਾਦ ਤਾਂ ਜਿਹੜਾ 84 ਟਾਈਮ ਹੋਇਆ ਜਾਂ 90 ਦੇ ਟਾਈਮ ਹੋਇਆ, ਉਹ ਸੀਗਾ ਅੱਤਵਾਦ। ਹੁਣ ਕਿਹੜਾ ਅੱਤਵਾਦ ਹੈ ਇਸ ਟਾਈਮ?
तो मतलब आपका कहना है जो CISF जवान kulwinder kaur ने किया वो बिल्कुल सही किया?
ਜਾਇਜ਼ ਆ, ਜਾਇਜ਼।
हाँ जी।
ਕੀ ਪਤਾ ਨਾ ਕੋਈ ਉਹਨੂੰ ਮਾੜਾ ਚੰਗਾ ਕਿਹਾ ਹੋਵੇ ਤਾਂ ਹੀ ਥੱਪੜ ਮਾਰਿਆ ਹੋਊਗਾ। ਐਂ ਤਾਂ ਨਹੀਂ ਕੋਈ ਮਾਰਦਾ, ਇਹਨਾਂ ਤੇ ਪਾਗਲ ਦਿਮਾਗ ਕਿਸੇ ਦਾ ਵੀ ਨਹੀਂ ਹੁੰਦਾ, ਜਿਹੜਾ ਜੋਬ ਕਰ ਰਿਹਾ ਬੰਦਾ ਸਰਕਾਰੀ ਪੋਸਟ ਤੇ ਬੈਠਾ।
ਅਕਸਰ ਕੋਈ ਛੋਟੀ ਮੋਟੀ ਪੋਸਟ ਤਾਂ ਹੈ ਨਹੀਂ ਸੀ ਉਹ।
ਪਹਿਲੀ ਗੱਲ ਤਾਂ ਉਹਨੂੰ ਗਲਤ ਬੋਲਿਆ ਬੜਾ ਗੰਦਾ, ਠੀਕ ਆ। ਉਹ ਕਹਿੰਦੇ ਕਿ 100-100 ਦੇ ਵਿੱਚ ਧਰਨਿਆਂ 'ਚ ਮੇਰੀ ਮਾਂ ਬੈਠੀ ਆ, ਠੀਕ ਆ। ਤੇ ਗਲਤ ਗੱਲ ਆ ਜੋ ਵੀ ਬੋਲਿਆ, ਸੋਚ ਸਮਝ ਕੇ ਬੋਲਣਾ ਚਾਹੀਦਾ ਜੋ ਵੀ ਆ, ਪਰ ਜੋ ਹੋਇਆ ਵਧੀਆ ਹੋਇਆ, ਥੱਪੜ ਵੱਜਣਾ ਹੀ ਚਾਹੀਦਾ ਉਹਦੇ, ਉਹ ਬਸ।
जैसे कि अभी उन्होंने एक हाल ही में स्टेटमेंट भी दिया है कि पंजाब में उग्रवाद और आतंकवाद काफ़ी,
ਉਗਰਵਾਦੀ ਆ, ਪਹਿਲੇ ਦੱਸੋ ਕਿੱਥੇ ਹੈਗੇ ਤਾਂ ਇਹ ਦੱਸੋ ਪਹਿਲੇ ਹੈ ਕਿੱਥੇ? ਪਹਿਲੇ ਪੂਰਾ ਪੰਜਾਬ ਤਾਂ ਘੁੰਮ ਲਿਆ ਉਹਨੂੰ ਕਿ ਪੰਜਾਬ 'ਚ ਆ ਕੇ ਵੇਖੇ ਤਾਂ ਪਤਾ ਚੱਲੇ ਨਾ ਉਹਨੂੰ ਕੁਛ।
मैम, बिल्कुल सही किया उन्होंने, जो भी किया बहुत सही किया उन्होंने। हमारे लिए जो बैठे थे हमारे किसान वगैरह, उनको 100-100 रुपये में बिकने के लिए बोला, जो कि ये सही किया। हम लेडीज़ के साथ हैं।
और अभी kangana ranaut का हाल ही में एक स्टेटमेंट भी आया है कि उनको लगता है कि पंजाब में जो उग्रवादी और आतंकवादी बढ़ रहा है उसको लेकर वो काफ़ी कंसर्न है, तो इस पर आप क्या कहना चाहोगी?
बिल्कुल गलत है, जो भी है वही सही है, ये बिल्कुल गलत बोल रही है।
Thank you ma'am. आप कुछ कहना चाहेंगे सर?
ਹਾਂਜੀ ਹਾਂਜੀ ਮੈਮ, ਜ਼ਰੂਰ ਕਹਿਣਾ।
सर, आपका शुभ नाम?
ਪ੍ਰੀਤ ਸਿੰਘ।
प्रीत सिंह जी, बताइए आपकी क्या राय है इस पर?
ਮੈਮ, ਇਸ ਪਰ ਰਾਏ ਹੈ ਜੀ, ਉਹ ਜਦੋਂ ਵੀ ਕਹਿੰਦੀਆਂ ਨਾ ਪੰਜਾਬੀ, ਜਿਹਦੇ ਸਰਦਾਰ ਦੇ ਪੱਗ ਬੰਨੀ ਉਹਨੂੰ ਕਹਿੰਦੀਆਂ ਅੱਤਵਾਦੀ ਆ। ਇਹ ਅੱਤਵਾਦੀ ਲੰਗਰ ਲਾਉਂਦੇ ਆ? ਉਹਨੂੰ ਪੁੱਛਣ ਵਾਲਾ ਹੋਵੇ ਕੋਈ। ਜਦੋਂ ਕੋਈ ਪੰਜਾਬ ਤੇ ਭੀੜੀ ਪੈਂਦੀ ਆ, ਜਦੋਂ ਕਰੋਨਾ ਆਇਆ ਸੀਗਾ ਜਾਂ ਕੁਝ ਵੀ ਆਇਆ ਸੀਗਾ, ਉਹਦੇ ਵਿੱਚ ਅੱਤਵਾਦੀਆਂ ਨੇ ਸਾਰਿਆਂ ਦਾ ਸਾਥ ਦਿੱਤਾ ਸੀ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ। ਇੱਕ ਇੱਕ ਚੀਜ਼ ਹੋਰ ਆ, ਪੰਜਾਬ 'ਚ ਚੋਣਾਂ ਹੋਈਆਂ ਨੇ, ਚੋਣਾਂ ਦੀ ਗਿਣਤੀ ਹੋਈ ਆ, ਸਭ ਤੋਂ ਸ਼ਾਂਤੀਪੂਰਵਕ ਇੱਥੇ ਹੋਇਆ। ਜੇ ਇੱਥੇ ਆਤੰਕਵਾਦ ਹੁੰਦਾ ਤਾਂ ਚੋਣਾਂ ਸ਼ਾਂਤੀਪੂਰਵਕ ਹੋ ਜਾਂਦੀਆਂ? ਉਹਨਾਂ ਕੋਲ ਹੋਰ ਕੋਈ ਢਕੋਸਲਾ ਨਹੀਂ, ਕਿਉਂਕਿ ਉਹ ਪੰਜਾਬ ਨੂੰ ਦੇਖਣਾ ਹੀ ਨਹੀਂ ਚਾਹੁੰਦੇ, ਪੰਜਾਬੀਆਂ ਨੂੰ ਦੇਖਣਾ ਹੀ ਨਹੀਂ ਚਾਹੁੰਦੇ। ਉਹਨਾਂ ਦੇ ਪਾਸ ਬਸ ਹਿੰਦੂਵਾਦ ਹੋਵੇ, ਕੋਈ ਅੱਤਵਾਦ ਨਹੀਂ ਜੀ। ਉਹਨਾਂ ਸਿਰਫ ਆਪਦੇ ਪਰਦੇ ਲੁਕਾਉਣ ਦੇ ਮਾਰਿਆਂ ਨੇ ਸਾਰਾ ਇਹ ਸਭ ਰਚਿਆ ਹੈ। ਬਾਕੀ that's all okay.
तो मतलब सर आपका कहने का है कि CISF जवान ने बिल्कुल सही।
ਬਹੁਤ ਬਹੁਤ ਹੀ ਬਹੁਤ ਹੀ ਵਧੀਆ ਕੀਤਾ ਉਹਨੇ। ਜਿਹੜੀ ਪੰਜਾਬੀਆਂ ਦੀ ਅਣਖ ਆ ਨਾ, ਉਹ ਕਿਸੇ ਵੇਲੇ ਵੀ ਜਾਗ ਸਕਦੀ ਆ। ਉਹਨਾਂ ਨੂੰ ਇਹ ਪਹਿਲਾਂ ਤੋਂ ਯਾਦ ਰੱਖਣਾ ਚਾਹੀਦਾ। ਹਰਮੰਦਰ ਸਾਹਿਬ ਤੇ ਅਟੈਕ ਕੀਤਾ ਸੀ, ਉਹਨਾਂ ਦੇ ਆਪਦੇ ਬਾਡੀਗਾਰਡ ਸੀ, ਉਹ ਅੱਤਵਾਦੀ ਨਹੀਂ ਸੀ। ਅਗਲੇ ਦੀ ਜ਼ਮੀਰ ਜਾਗੀ ਅੰਦਰੋਂ। ਉਹਦੀ ਮਾਂ ਬੈਠੀ, ਉਹ ਕਹਿੰਦੀ 100-100 ਰੁਪਏ ਪਿੱਛੇ, ਕਹਿੰਦੀ ਇਹ 100-100 ਰੁਪਏ ਦਿਹਾੜੀਆਂ ਲੈ ਕੇ ਕਹਿੰਦੀ ਇੱਥੇ ਆਈਆਂ ਹੋਈਆਂ ਨੇ। ਕੋਈ ਤੁਹਾਡੀ ਮਾਂ ਹੋਵੇ, ਮੇਰੀ ਮਾਂ ਹੋਵੇ, ਅਸੀਂ ਕਿਵੇਂ ਕਹਾ ਲਾਂਗੇ ਕਿਸੇ ਤੋਂ? ਅਸੀਂ ਆਪਦੇ ਹੱਕਾਂ ਲਈ ਗਏ ਹੋਏ ਸੀ ਉੱਥੇ, ਸਾਰੇ ਇੰਡੀਆ ਲਈ ਗਏ ਹੋਏ ਸੀ। ਜੇ ਅੰਨਦਾਤਾ ਅੰਨ ਨਹੀਂ ਕਮਾਊਗਾ ਤਾਂ ਅਸੀਂ ਖਾਵਾਂਗੇ ਕੀ?
ये बिल्कुल गलत है, गलत हुआ। ये थप्पड़ जो उसने मारा है वो गलत कार्य है, उनके ये नहीं होना चाहिए। लो मतलब के लोकतंत्र में ऐसा ये नहीं है कि हुल्लड़बाजी नहीं होनी चाहिए।
नहीं, तो किसानों के बारे में गलत बोला तो बात कही। अब इतने किसान बरसातों में बैठे हैं, सर्दियों में भी बैठे रहे हैं, सब कुछ करते रहे। अब उनको लिए कह के कहना है कि 100 रुपये में बैठे हुए हैं, तो 100 रुपये में कौन बैठता है इतनी गर्मी में? ये बात उन्होंने गलत की है।
और अभी हाल ही में उन्होंने ये भी बोला है कि पंजाब में उग्रवाद और आतंकवाद को लेकर भी वो काफ़ी ज़्यादा कंसर्न है जो कि बढ़ रहा है, तो उस पर आपका क्या कहना है?
नहीं, ये उग्रवाद आतंकवाद तो हमने देखा ही नहीं जी। बाकी वो अपने वालों कही जा तो कह नहीं सकते हम लोग, क्यों पंजाब को एक बार बदनामी करने की कोशिश करते हैं। अब मुद्दा यही उठाते हैं आतंकवाद का, विरोधी का ये मुद्दा उठाते हैं, बाकी तो पंजाब तो बिल्कुल ठीक है, अब कोई ऐसी बात तो अब तक देखी नहीं हम लोगों ने।
तो ये थे लोगों की राय। ऐसी और वीडियोस को देखने के लिए बने रहिए vasda punjab tv के साथ और हाँ, लाइक, शेयर, कमेंट करना मत भूलिएगा। शुक्रिया।